Guru Nanak ਦੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਉਹ ਸ਼ਬਦ ਦਾ ਵਿਚਾਰ ਕਰਾਂਗੇ ਜਿਸ ਸ਼ਬਦ ਦੇ ਪੜ੍ਹਨ ਨਾਲ ਆਪ ਜੀ ਦੀ ਸਭੇ ਇੱਛਾਵਾਂ ਪੂਰਨ ਹੋ ਜਾਣਗੀਆਂ। ਜੋ ਵੀ ਤੁਹਾਡਾ ਕੰਮ ਹੈ, ਜੋ ਵੀ ਤੁਸੀਂ ਚਾਹੁੰਦੇ ਹੋ, ਉਹ ਸਭ ਹੋ ਜਾਏਗਾ। ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਵਿਚਾਰ ਕਰ ਲਈਏ। ਇੱਕ ਭੈਣ ਜੀ ਦਾ ਕਮੈਂਟ ਆਇਆ ਸੀ ਕਿ ਵਾਹਿਗੁਰੂ ਜੀ, ਕਿ ਉਸ ਨੂੰ 4 ਮਹੀਨੇ ਹੋ ਗਏ ਹਨ Chupehra Sahib ਜੀ ਦਾ ਪਾਠ ਕਰਦਿਆਂ ਹੋਇਆਂ, ਪਰ ਉਸ ਦੀ ਅਜੇ ਤੱਕ ਅਰਦਾਸ ਪੂਰੀ ਨਹੀਂ ਹੋਈ। ਉਸ ਭੈਣ ਜੀ ਦਾ ਕਹਿਣਾ ਸੀ ਕਿ ਉਸ ਦਾ ਪਤੀ ਸ਼ਰਾਬ ਪੀਂਦਾ ਤੇ ਪਰਾਈ ਇਸਤਰੀ ਦਾ ਸੰਗ ਕਰਦਾ। ਪਿਆਰੀ ਸਾਧ ਸੰਗਤ ਜੀਓ, ਤੇ ਨਾਲ ਹੀ ਉਸ ਭੈਣ ਨੂੰ ਮੈਂ ਕਹਿਣਾ ਚਾਹਾਂਗਾ ਕਿ ਇਹ ਨਹੀਂ ਕਹਿਣਾ ਕਿ ਸਾਨੂੰ 4 ਮਹੀਨੇ ਹੋ ਗਏ ਹਨ ਤੇ ਅਜੇ ਸਾਨੂੰ ਕੁਝ ਪ੍ਰਾਪਤ ਨਹੀਂ ਹੋਇਆ, ਕਿ ਸਾਡੀ ਕੋਈ ਇੱਛਾ ਪੂਰੀ ਨਹੀਂ ਹੋਈ। ਇਹਦੇ ਕਈ ਕਾਰਨ ਹੋ ਸਕਦੇ ਨੇ। ਕੁਝ ਤਾਂ ਸਾਡੇ ਕਰਮ ਤੇ ਕੁਝ ਇਹ ਹੁੰਦਾ ਹੈ ਕਿ ਜਿੱਦਾਂ ਜੋ ਵੀ ਆਪਾਂ ਪਾਠ ਕਰਦੇ ਹਾਂ, ਮੰਨ ਲਓ ਕੋਈ ਕੰਮ ਹੈ ਜਿਸ ਕੰਮ ਨੇ ਅਜੇ ਸਮਾਂ ਲੈਣਾ, 4 ਸਾਲ ਲੈਣੇ ਨੇ, 5 ਸਾਲ ਲੈਣੇ ਨੇ, ਉਸ ਟਾਈਮ ਵਿੱਚ ਹੋਣਾ। ਅਤੇ ਜੇ ਆਪਾਂ ਪਾਠ ਦੀ ਆਰੰਭਤਾ ਕਰ ਦਈਏ, ਮਾਲਕ ਦੇ ਚਰਨਾਂ 'ਚ ਜੁੜ ਜਾਈਏ, ਪਾਠ ਕਰੀਏ, ਉਹ ਜਿਹੜਾ ਕੰਮ ਹੈ ਉਹ ਜਿਵੇਂ ਜਿਵੇਂ ਆਪਾਂ ਪਾਠ ਕਰਾਂਗੇ ਉਵੇਂ ਉਵੇਂ ਉਹ ਨੇੜੇ ਆਈ ਜਾਂਦਾ ਹੁੰਦਾ। ਜਿਸ ਤਰ੍ਹਾਂ ਆਪਾਂ ਬਾਣੀ ਪੜ੍ਹਦੀ ਜਾਵਾਂਗੇ, ਉਸ ਮਾਲਕ ਦੇ ਚਰਨਾਂ 'ਚ ਜੁੜੀ ਜਾਵਾਂਗੇ, ਜੋ ਆਪਣੀ ਇੱਛਾ ਹੋਏਗੀ, ਜੋ ਆਪਾਂ ਸੋਚਿਆ, ਜੋ ਅਰਦਾਸ ਕਰਦੇ ਹਾਂ, ਉਹ ਜਿਹੜਾ ਕੰਮ ਜਿਹਨੇ ਕਾਫੀ ਟਾਈਮ ਬਾਅਦ ਪੂਰਾ ਹੋਣਾ ਸੀ, ਉਹ ਜਿਹੜਾ ਕੰਮ ਆਪਣਾ ਹੈ ਉਹ ਛੇਤੀ ਪੂਰਾ ਹੋ ਜਾਂਦਾ। ਤਾਂ ਇਹ ਨਹੀਂ ਸੰਕੋਚ ਕਰੀਦਾ ਕਿ ਅਸੀਂ ਇੰਨਾ ਟਾਈਮ ਹੋ ਗਿਆ ਅਸੀਂ ਪਾਠ ਕਰਦੇ, ਅਜੇ ਤੱਕ ਤਾਂ ਕੋਈ ਕਿਰਪਾ ਹੋਈ ਨਹੀਂ। ਕਿਉਂਕਿ ਬਾਣੀ ਜਿਹੜੀ ਹੈ, ਬਾਣੀ ਆਪਾਂ ਜੋ ਵੀ ਪੜ੍ਹਦੇ ਹਾਂ, ਇਹ ਬਾਣੀ ਨੇ ਕਿਰਪਾ ਤਾਂ ਕਰਨੀ ਹੀ ਹੁੰਦੀ ਹੈ। ਮੰਨ ਲਓ ਆਪਾਂ ਕਿਸੇ ਵੀ ਆਪਣਾ ਚਲੇ ਜਾਂਦੇ ਹਾਂ ਪੁੱਛਣ ਵਾਸਤੇ ਜਾਂ ਕਿਸੇ ਵੀ, ਅਤੇ ਉਹ ਜੇ ਮੰਨ ਲਓ ਆਪਾਂ ਆਪਣਾ ਕੰਮ ਕਰ ਵੀ ਦਿੰਦੇ ਨੇ, ਉਹ ਕੰਮ ਹੁੰਦਾ ਥੋੜ੍ਹੇ ਟਾਈਮ ਵਾਸਤੇ। ਅਤੇ ਜਿਹੜਾ ਆਪਾਂ ਬਾਣੀ ਅਨੁਸਾਰ ਕੰਮ ਕਰਦੇ ਹਾਂ, ਇਹਦੀ ਉਮਰ ਬਹੁਤ ਲੰਮੀ ਹੈ, ਯਾਨੀ ਕਿ ਉਮਰ ਹੀ ਨਹੀਂ ਹੁੰਦੀ, ਕੰਮ ਪੱਕਾ ਹੀ ਹੋ ਜਾਂਦਾ। ਇਸ ਕਰਕੇ ਬਾਣੀ ਨਾਲ ਜੁੜਨਾ ਅਤੇ ਮਨ 'ਚ ਸੰਕੋਚ ਨਹੀਂ ਕਰਨੀ ਹੈ ਕਿ ਸਾਡਾ ਕੰਮ ਹੋਇਆ ਜਾਂ ਨਹੀਂ ਹੋਇਆ। ਬਾਣੀ ਪੜ੍ਹਦੇ ਰਹਿਣਾ, ਸਮਾਂ ਜ਼ਰੂਰ ਆਉਂਦਾ, ਲੱਗ ਵੀ ਜਾਂਦਾ ਥੋੜ੍ਹਾ ਲੰਮਾ ਸਮਾਂ, ਪਰ ਕੰਮ ਜ਼ਰੂਰ ਹੁੰਦਾ। ਅਤੇ ਇਸ ਕਰਕੇ ਜਿਹੜਾ ਬਾਣੀ ਪੜ੍ਹੀ ਜਾਓ, ਅਰਦਾਸ ਕੀਤੀ ਜਾਓ ਅਤੇ ਕੰਮ ਜ਼ਰੂਰ ਆਪਣੇ ਪੂਰੇ ਹੋਣਗੇ। ਅਤੇ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਜੋ ਕੰਮ ਹੈ, ਬੀਬੀ ਜੀ ਦਾ ਜਿਵੇਂ ਕਹਿਣਾ ਸੀ ਭੈਣ ਜੀ ਦਾ ਕਿ ਉਸਦੇ ਪਤੀ ਜੋ ਵੀ ਹਨ, ਇਕੱਲੇ ਬੀਬੀ ਜੀ ਵਾਸਤੇ ਨਹੀਂ, ਸਭਨਾਂ ਵਾਸਤੇ ਹੀ ਹੈ। ਇਹ ਸਭ ਦੇ ਘਰ ਵਿੱਚ ਹੀ ਇਸ ਚੀਜ਼ਾਂ ਹੁੰਦੀਆਂ ਹਨ। ਕੋਈ ਭੈਣ ਹੈ, ਉਹ ਪਰਾਏ ਮਰਦ ਦਾ ਸੰਗ ਕਰਦੀ ਹੈ ਜਾਂ ਜੋ ਵੀ ਇਸ ਤਰ੍ਹਾਂ ਹੈ। ਇਸ ਵੀਡੀਓ ਵਿੱਚ ਆਪਾਂ ਜ਼ਿਆਦਾ ਇਹ ਨਹੀਂ ਕਹਿਣਾ ਕਿ ਫਲਾਣਾ ਹੀ ਕਰਦਾ, ਸਭ ਸਮਝਦਾਰ ਨੇ। ਤਾਂ ਆਪਣਾ ਇਹ ਹੈ ਕਿ ਜੋ ਮੈਂ ਸ਼ਬਦ ਅੱਜ ਦੱਸਾਂਗਾ, ਉਹ ਸ਼ਬਦ ਸਾਰੇ ਹੀ ਜਾਣਦੇ ਹਨ। ਉਹ ਸ਼ਬਦ ਹੈ: ਥਿਰ ਘਰ ਬੈਸੋ ਅਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸਾਹ ਸਭ ਵਸ ਕਰ ਦੀਨੇ, ਬਾਦਸ਼ਾਹ ਸਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਇਹ ਜਿਹੜਾ ਸ਼ਬਦ ਹੈ, ਇਹ ਸਾਰਾ ਤੁਸੀਂ ਕਰਨਾ। ਅੱਗੇ ਵੀ ਹੈਗਾ ਸ਼ਬਦ, ਮੈਂ ਥੋੜ੍ਹਾ ਜਿਹਾ ਸ਼ੋਰਟ 'ਚ ਦੱਸਿਆ। ਇਹ ਸ਼ਬਦ ਤੁਸੀਂ ਦੇਖ ਲੈਣਾ ਹੈ, ਇਹ ਜਾਂ ਤੁਸੀਂ ਤੁਹਾਡੇ ਘਰ ਗੁਟਕਾ ਸਾਹਿਬ 'ਚ ਦੇਖ ਲੈਣਾ ਹੈ। ਸ਼ਾਇਦ ਸੰਕਟ ਮੋਚਨ ਜਿਹੜਾ ਗੁਟਕਾ ਸਾਹਿਬ ਹੈ, ਉਹਦੇ ਵਿੱਚ ਜ਼ਿਆਦਾਤਰ ਹੁੰਦਾ ਹੈ ਸ਼ਬਦ। ਜੇ ਨਹੀਂ ਤੁਹਾਨੂੰ ਮਿਲਦਾ, ਤੁਸੀਂ ਫੋਨ ਤੋਂ ਸਰਚ ਕਰਕੇ ਤੇ ਆਪਣਾ ਇਹਦੀ ਇਮੇਜ ਡਾਊਨਲੋਡ ਕਰ ਸਕਦੇ ਹੋ। ਇਹ ਤੁਸੀਂ ਸਾਧ ਸੰਗਤ ਜੀ, ਜਿਹਨੂੰ ਵੀ ਜੋ ਵੀ ਚਾਹੁੰਦਾ ਹੈ ਇਹ ਕੰਮ ਕਰਨਾ, ਉਹ ਆਪਣਾ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ, ਕੇਸ਼ੀ ਇਸ਼ਨਾਨ ਕਰਕੇ ਤੇ ਦੇਸੀ ਘਿਓ ਦੀ ਜੋਤ ਜਗਾ ਕੇ ਕੋਲ ਜਲ ਰੱਖਣਾ, ਜਲ ਜ਼ਰੂਰੀ ਹੈ। ਕੋਲ ਜਲ ਰੱਖ ਕੇ ਤੇ ਇਹਦੇ ਆਪਣਾ 1.25 ਲੱਖ ਪਾਠ ਤੁਸੀਂ ਕਰਨੇ ਨੇ। 40 ਦਿਨ 'ਚੋਂ ਕਰ ਲਓ, ਪਹਿਲਾਂ ਹੁੰਦੇ ਨੇ ਪਹਿਲਾਂ ਕਰ ਲਓ, 40 ਦਿਨ 'ਚੋਂ ਜ਼ਰੂਰ ਕਰੋ। 1.25 ਲੱਖ ਪਾਠ ਤੁਸੀਂ ਇਹ ਸ਼ਬਦ ਦੇ ਕਰਨੇ ਨੇ। ਤੇ ਜਦੋਂ ਵੀ ਤੁਸੀਂ ਸਵੇਰੇ ਪਾਠ ਕਰਨਾ, ਪਾਠ ਕਰਕੇ ਜਿੰਨੇ ਵੀ ਤੁਸੀਂ ਤੁਹਾਡੇ ਕੋਲ ਹੁੰਦੇ ਨੇ ਰੋਜ਼ ਦੇ ਤੁਸੀਂ ਕਰਨੇ ਨੇ, ਸ਼ਾਮ ਨੂੰ ਹੁੰਦੇ ਨੇ ਸ਼ਾਮੀ ਕਰਨੇ, ਦਿਨੇ ਟੁਰਦੇ ਫਿਰਦੇ ਜਿਵੇਂ ਵੀ ਹੁੰਦਾ ਉਵੇਂ ਤੁਸੀਂ ਇਹ ਪਾਠ ਕਰਨੇ ਨੇ। ਤੇ ਪਾਠ ਕਰਦੇ ਜਦੋਂ ਤੁਸੀਂ ਸਮਾਪਤੀ ਕਰਨੀ ਹੈ, ਅਰਦਾਸ ਕਰਨੀ ਹੈ। ਪਹਿਲਾਂ ਵੀ ਅਰਦਾਸ ਕਰਨੀ ਹੈ, ਪਾਤਸ਼ਾਹ ਜੀਓ ਕਿ ਅਸੀਂ ਆਹ ਸਾਡਾ ਕੰਮ ਹੈ ਕਿ ਸਾਡਾ ਜੋ ਵੀ ਪਰਿਵਾਰ ਦਾ ਮੈਂਬਰ ਹੈ, ਉਹ ਸਾਡੇ ਨਾਲ ਵਿਛੜ ਕੇ ਪਰਾਈ ਇਸਤਰੀ ਜਾਂ ਮਰਦ ਦਾ ਸੰਗ ਕਰਦਾ ਹੈ, ਜਾਂ ਜੋ ਵੀ ਤੁਹਾਡਾ ਘਰ ਦਾ ਮੈਂਬਰ ਸ਼ਰਾਬ ਪੀਂਦਾ ਹੈ, ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨੀ ਹੈ ਪਿਆਰ ਭਾਵਨਾ ਦੇ ਨਾਲ। ਤੇ ਸ਼ਬਦ ਜੋ ਹੈ ਇਹ ਵੀ ਬੜੀ ਸ਼ਰਧਾ ਦੇ ਨਾਲ ਪੜ੍ਹਨਾ। ਤਾਂ ਜਿਵੇਂ ਜਿਵੇਂ ਤੁਸੀਂ ਸ਼ਬਦ ਆਪਣਾ ਪੜ੍ਹੋਗੇ, ਕੋਲ ਜਲ ਰੱਖਣਾ ਹਰ ਰੋਜ਼। ਜਿਵੇਂ ਤੁਸੀਂ ਆਪਣਾ ਜਲ ਦਾ ਛੱਟਾ ਘਰ ਦੇ ਵਿੱਚ ਦੇਣਾ ਹੈ ਤੇ ਨਾਲ ਹੀ ਜਿਹੜਾ ਉਹ ਜਲ ਹੈ ਆਪਣੇ ਪੂਰੇ ਪਰਿਵਾਰ ਨੂੰ ਜਿਹੜਾ ਉਹ ਜਲ ਹੈ ਉਹ ਤੁਸੀਂ ਛਕਾਣਾ ਕਰਨਾ ਹਰ ਰੋਜ਼। ਇਹ ਹਰ ਰੋਜ਼ ਤੁਸੀਂ ਅੰਮ੍ਰਿਤ ਵੇਲੇ ਕਰਨਾ ਤੇ ਹਰ ਰੋਜ਼ ਹੀ ਜਲ ਰੱਖਣਾ। ਹਰ ਰੋਜ਼ ਤੁਸੀਂ ਅਰਦਾਸ ਕਰਨੀ ਹੈ ਨਿਮਾਣੇ ਜਿਹੇ ਹੋ ਕੇ, ਐਨ ਪ੍ਰੇਮ ਭਾਵਨਾ ਵਿੱਚ ਭਿੱਜ ਕੇ ਵਾਹਿਗੁਰੂ ਦੇ ਅੱਗੇ ਸੀਸ ਨਿਵਾ ਕੇ ਉਹਦੇ ਚਰਨਾਂ ਵਿੱਚ ਅਰਦਾਸ ਕਰਨੀ ਹੈ ਕਿ ਮਾਲਕ ਤੁਸੀਂ ਹੋ ਰਾਖੇ ਸਾਡੇ, ਆਪ ਤੋਂ ਬਿਨਾਂ ਦਾਤਾ ਜੀਓ ਕੋਈ ਨਹੀਂ। ਇਹ ਜੋ ਸੰਗ ਤੁਸੀਂ, ਇਹ ਜੋ ਰਿਸ਼ਤਾ ਸਾਡਾ ਜੋੜਿਆ ਹੈ, ਜੋ ਸਾਡਾ ਪਰਿਵਾਰ ਦਾ ਮੈਂਬਰ ਹੈ, ਉਹ ਰਿਸ਼ਤੇ ਤੋਂ ਬਾਹਰ ਚਲਾ ਗਿਆ।
ਵਾਹਿਗੁਰੂ ਜੀ ਤੁਸੀਂ ਕਿਰਪਾ ਕਰੋ ਕਿ ਉਹ ਸਾਡਾ ਪਰਿਵਾਰ ਵਾਲਾ ਮੈਂਬਰ ਮੁੜ ਵਾਪਸ ਘਰ ਆਵੇ ਅਤੇ ਜੋ ਆਪਣੇ ਪਰਿਵਾਰ ਦੇ ਨਾਲ ਉਹਦਾ ਜੋ ਹੈ ਮੇਲ ਮਿਲਾਪ ਹੋਵੇ, ਪਰਿਵਾਰ ਵਿੱਚ ਰਵੇ। ਜੋ ਵੀ ਤੁਹਾਡੇ ਮਨ ਦੀ ਜੋ ਮਨ 'ਚੋਂ ਜੋ ਵੀ ਇੱਛਾ ਆਵੇ, ਉਹ ਤੁਸੀਂ ਉਸ ਤਰ੍ਹਾਂ ਆਪਣਾ ਅਰਦਾਸ ਕਰਨੀ ਹੈ ਅਤੇ ਵਾਹਿਗੁਰੂ ਨੂੰ ਨਹੀਂ ਛੱਡਣਾ, ਬਾਣੀ ਨੂੰ ਨਹੀਂ ਛੱਡਣਾ। ਬਾਣੀ ਭਵ ਸਾਗਰ ਹੈ, ਬਾਣੀ ਵਿੱਚ ਬਹੁਤ ਕੁਛ ਹੈ, ਸਭ ਜਾਣਦੇ ਹੋ, ਪਰ ਆਪਾਂ ਜੋ ਹੈ ਢਿੱਲ ਕਰ ਦਿੰਦੇ ਹਾਂ, ਆਪਾਂ ਥੋੜ੍ਹਾ ਸੰਕੋਚ ਕਰਦੇ ਹਾਂ, ਨਹੀਂ ਜੁੜਦੇ ਨਾਲ, ਆਪਾਂ ਸੋਚਦੇ ਹਾਂ ਕਿ ਬਸ ਸਾਡਾ ਕੰਮ ਐਵੇਂ ਹੀ ਹੋ ਜਾਏ। ਸਾਧ ਸੰਗਤ ਜੀ, ਉਹ ਕੰਮ ਐਵੇਂ ਨਹੀਂ ਬਣਦੇ। ਇਸ ਲਈ ਆਪਾਂ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ। ਆਪਾਂ ਨੂੰ ਨਹੀਂ ਪਤਾ ਆਪਣੇ ਕਰਮਾਂ ਵਿੱਚ ਕੀ ਹੈ, ਆਪਾਂ ਪਿੱਛੇ ਕੀ ਬੀਜਿਆ ਹੈ, ਆਪਾਂ ਨੂੰ ਕੀ ਮਿਲਣਾ ਹੈ। ਹਾਂ, ਜੇ ਆਪਾਂ ਬਾਣੀ ਪੜ੍ਹਾਂਗੇ, ਬਾਣੀ ਨਾਲ ਜੁੜਾਂਗੇ, ਤਾਂ ਜੋ ਵੀ ਆਪਣੇ ਆਉਣ ਵਾਲਾ ਜਾਂ ਦੁਖੀ ਸਮਾਂ ਹੈ, ਜੋ ਵੀ ਕਿਸ ਤਰ੍ਹਾਂ ਦਾ ਵੀ ਸਮਾਂ ਹੈ, ਉਹ ਆਪਣਾ ਜਿਹੜਾ ਸਮਾਂ ਹੈ ਉਹ ਸੌਖਾ ਬਤੀਤ ਹੋਏਗਾ। ਤੇ ਵਾਹਿਗੁਰੂ ਜੀ, ਇਹ ਅੱਜ ਦੀ ਆਪਣਾ ਜੋ ਵੀ ਵੀਡੀਓ ਸੀ, ਜੋ ਵੀ ਆਪਾਂ ਸ਼ਬਦ ਦੱਸਿਆ ਤੁਹਾਨੂੰ, ਉਹ ਬੜੇ ਪ੍ਰੇਮ ਭਾਵਨਾ ਦੇ ਨਾਲ ਕਰਨਾ। ਜੇ ਤੁਸੀਂ Chupehra Sahib ਦੇ ਕਰ ਰਹੇ ਹੋ ਪਾਠ, ਤਾਂ ਤੁਸੀਂ ਜੇ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਪਰ ਜੇ ਤੁਸੀਂ ਇਹ ਆਰੰਭ ਕਰਨਾ 1.25 ਲੱਖ ਪਾਠ, ਫਿਰ ਤੁਸੀਂ ਸਿਰਫ ਇਹੀ ਪਾਠ ਕਰ ਸਕਦੇ ਹੋ, ਹੋਰ ਤੁਹਾਡੇ ਕੋਲ ਪਾਠ ਨਹੀਂ ਹੋਣਾ, ਕਿਉਂਕਿ ਇਹ ਪਾਠ ਕਰਨ ਲੱਗਿਆ ਥੋੜ੍ਹਾ ਸਮਾਂ ਲੱਗੇਗਾ। ਤੁਸੀਂ ਇਹ ਪਾਠ ਦੀ ਆਰੰਭਤਾ ਕਰੋ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰੋ, ਜਿਨ੍ਹਾਂ ਦੇ ਵੀ ਪਰਿਵਾਰਾਂ ਜੋ ਘਰਾਂ 'ਚੋਂ ਇਹ ਚੀਜ਼ਾਂ ਹਨ, ਵਾਹਿਗੁਰੂ ਕਿਰਪਾ ਕਰੇ ਉਹਨਾਂ 'ਤੇ ਅਤੇ ਉਹਨਾਂ ਦੇ ਪਰਿਵਾਰ 'ਤੇ। ਵਾਹਿਗੁਰੂ ਜੀ ਸਭਨਾਂ 'ਤੇ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।